ਸਿਆਣੇ ਬੰਦੇ ਦੀ ਗੱਲ ਕਰ ਲਓ। ਬਿੱਟੂ ਰਹਿ ਬਿੱਟੂ, ਬਿੱਟੂ ਕਿਆ ਯਾਰ ਬਿੱਟੂ, ਨੀਟੂ ਸ਼ਟਰਾਂ ਵਾਲਾ ਮੁੱਖ ਮੰਤਰੀ ਬਣ ਸਕਦਾ, ਲੇਕਿਨ ਇਹਦਾ ਮੁੱਢ ਨਹੀਂ ਬਣਨ ਹੋਣਾ, ਤੁਸੀਂ ਯਾਦ ਰੱਖਿਓ ਮੇਰੀ ਗੱਲ। ਅੱਜ ਮੈਂ ਬਰਨਾਲੇ ਦੇ ਵਿੱਚ ਆਇਆ ਤੇ ਲੋਕਾਂ ਦੇ ਵਿੱਚ ਬੜਾ ਭਾਰੀ ਉਤਸ਼ਾਹ ਦੇਖਿਆ ਮੈਂ। ਲੋਕ ਕਾਂਗਰਸ ਦੀਆਂ, ਕਾਲੇ ਢਿੱਲੋਂ ਦੀਆਂ ਪ੍ਰੋਗਰਾਮਾਂ 'ਚ ਇਸ ਤਰ੍ਹਾਂ ਆ ਰਹੇ ਜਿਸ ਤਰ੍ਹਾਂ ਵਿਆਹ ਜਾ ਰਹੇ ਹੁੰਦੇ। ਤੇ ਮੈਂ ਇਹ ਵੀ ਦੇਖਿਆ, ਪਤਾ ਕਰਿਆ, ਆਮ ਆਦਮੀ ਪਾਰਟੀ ਵਾਲਿਆਂ ਦੇ ਐਂ ਜਾ ਰਹੇ ਜਿਸ ਤਰ੍ਹਾਂ ਭੋਗ ਪਰ ਜਾ ਰਹੇ ਹੁੰਦੇ। ਤਾਂ ਇਹਨਾਂ ਦਾ ਬਿਸਤਰਾ ਗੋਲ ਹੋਣ ਜਾ ਰਿਹਾ ਹੈ। ਆਮ ਆਦਮੀ ਪਾਰਟੀ ਨੂੰ ਲੋਕ ਮੂੰਹ ਨਹੀਂ ਲਗਾ ਰਹੇ, ਲੋਕ ਅੱਕ ਚੁੱਕੇ ਆ, ਲੋਕ ਥੱਕ ਚੁੱਕੇ ਆ। ਕਾਂਗਰਸ ਪਾਰਟੀ ਦੇ ਟਾਈਮ ਦੇ ਵਿੱਚ ਲੋਕਾਂ ਨੂੰ ਇਨਸਾਫ ਮਿਲਦਾ ਸੀ। ਅੱਜ ਸ਼ਹਿਰਾਂ ਦੇ ਵਿੱਚ ਹਾਲਾਤ ਇਹ ਬਣੇ ਹੋਏ ਆ ਕਿ ਗੈਂਗਸਟਰਾਂ ਦੀਆਂ ਧਮਕੀਆਂ ਆ ਰਹੀਆਂ, ਐਕਸਟੋਰਸ਼ਨ ਦੇ ਕੇਸ ਚੱਲ ਰਹੇ, ਹਰ ਵਪਾਰੀ ਤੋਂ ਪੈਸੇ ਬਟੋਰੇ ਜਾ ਰਹੇ ਹੈ, ਠੱਗੀਆਂ ਹੋ ਰਹੀਆਂ ਤੇ ਪੁਲਿਸ ਸੁਣਵਾਈ ਕੋਈ ਨਹੀਂ ਕਰ ਰਹੀ। ਨਸ਼ਿਆਂ ਦੀ ਭਰਮਾਰ ਹੈ, ਹਰ ਗਲੀ ਦੇ ਵਿੱਚ ਨਸ਼ਾ ਵਿਕ ਰਿਹਾ ਤੇ ਸਰਕਾਰ ਉਹਦੇ ਬਾਰੇ ਕੁਛ ਨਹੀਂ ਸੋਚ ਰਹੀ। ਲੋਕ ਅੱਜ ਸਰਕਾਰ ਤੋਂ ਬਹੁਤ ਜ਼ਿਆਦਾ ਨਿਰਾਸ਼ ਹੋ ਚੁੱਕੇ ਆ। ਜਿਹੜਾ ਬਿੱਟੂ ਹੈ ਉਹ ਪਤਾ ਨਹੀਂ ਕਿਹੜੇ ਟਾਈਮ ਕਿਹੜੇ ਚੈਨਲ ਤੋਂ ਕਿਆ ਬੋਲ ਦੇਵੇ। ਮੈਂ ਤੁਹਾਨੂੰ ਦੱਸਦਾ, ਕੱਲ੍ਹ ਉਹਦਾ ਬਿਆਨ ਆ ਗਿਆ ਕਿ ਜੀ ਮੈਂ ਮੁੱਖ ਮੰਤਰੀ ਬਣਨਾ। ਨੀਟੂ ਸ਼ਟਰਾਂ ਵਾਲਾ ਮੁੱਖ ਮੰਤਰੀ ਬਣ ਸਕਦਾ, ਲੇਕਿਨ ਇਹਦਾ ਮੁੱਢ ਨਹੀਂ ਬਣਨ ਹੋਣਾ, ਤੁਸੀਂ ਯਾਦ ਰੱਖਿਓ ਮੇਰੀ ਗੱਲ। ਕਿਸੇ ਸਿਆਣੇ ਬੰਦੇ ਦੀ ਗੱਲ ਕਰ ਲਓ। ਬਿੱਟੂ ਰਹਿ ਬਿੱਟੂ, ਬਿੱਟੂ ਕਿਆ ਯਾਰ ਬਿੱਟੂ, ਲੋਕਾਂ ਨੇ ਹਰਾ ਕੇ ਭੇਜਤਾ ਉਸੇ ਤੇ। ਇਹ ਤੁਸੀਂ ਛੱਡੋ, ਹੋਰ ਗੱਲ ਕਰੋ। ਨੂੰ ਆਮ ਆਦਮੀ ਪਾਰਟੀ ਵਾਲੇ ਕੁਝ ਬੰਦੇ ਮਿਲੇ, ਉਹ ਕਹਿੰਦੇ ਸਾਡਾ ਕਾਲੇ ਨਾਲ ਮੁਕਾਬਲਾ। ਫਿਰ ਮੈਨੂੰ ਉਹ ਬੀਜੇਪੀ ਵਾਲੇ ਢਿੱਲੋਂ ਦੇ ਬੰਦੇ ਮਿਲ ਗਏ, ਉਹ ਕਹਿੰਦੇ ਸਾਡੇ ਕਾਲੇ ਨਾਲ ਮੁਕਾਬਲਾ ਹੈ। ਇੱਕ ਆਜ਼ਾਦ ਉਮੀਦਵਾਰ ਹੈ, ਉਹ ਕਹਿੰਦਾ ਮੇਰਾ ਕਾਲੇ ਨਾਲ ਮੁਕਾਬਲਾ ਹੈ। ਕਾਲੇ ਦਾ ਕਿਸੇ ਨਾਲ ਮੁਕਾਬਲਾ ਨਹੀਂ ਹੈ, ਕਾਲਾ ਬਹੁਤ ਵੱਡੀ ਲੀਡ ਦੇ ਨਾਲ ਜਿੱਤ ਰਿਹਾ ਤੇ ਕਾਲੇ ਦਾ ਕੋਈ ਮੁਕਾਬਲਾ ਨਹੀਂ।